Alia Bhatt ਆਪਣੀ ਨਵੀਂ ਫਿਲਮ ਜਿਗਰਾ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ। ਦੱਸ ਦਈਏ, ਆਲੀਆ ਭੱਟ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਨੂੰ ਦਿਲਜੀਤ ਦੋਸਾਂਝ ਨਾਲ ਵੇਖਿਆ ਗਿਆ। ਜੀ ਹਾਂ, ਦੱਸ ਦਈਏ ਦੋਵੇਂ ਕਲਾਕਾਰ ਕੈਮਰੇ ਵੱਲ ਆਪਣੀ ਆਪਣੀ ਕੁਰਸੀਆਂ ਤੇ ਬੈਠੇ ਦਿਖਾਈ ਦਿੱਤੇ। ਨਾਲ ਹੀ ਹੁਣ ਇੱਕ ਵਾਰ ਫਿਰ ਤੋਂ ਆਲੀਆ ਭੱਟ ਦੋਸਾਂਝੇ ਵਾਲੇ ਨਾਲ ਨਜ਼ਰ ਆਈ। ਦੋਵਾਂ ਨੂੰ ਪਹਿਲਾਂ ਫਿਲਮ ਦੱਸ ਦਈਏ ਉੜਤਾ Punjab ਵਿੱਚ ਦੇਖਿਆ ਗਿਆ, ਜਿਸ ਵਿੱਚ ਦੋਸਾਂਝਾਂ ਵਾਲੇ ਨੇ ਪ੍ਰਸਿੱਧ ਗੀਤ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗਾਇਆ ਸੀ, ਜਿਸ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਪਿਆਰ ਵੀ ਦਿੱਤਾ। ਫਿਲਮ ਜਿਗਰਾ ਦੀ ਗੱਲ ਕਰੀਏ ਤਾਂ ਜਿਗਰਾ ਤੇ ਉਹਨਾਂ ਦੇ ਸਹਿਯੋਗ ਬਾਰੇ ਹਜੇ ਕੋਈ ਸਪਸ਼ਟ ਜਾਣਕਾਰੀ ਜਿਹੜੀ ਹੈ ਨਹੀਂ ਆਈ ਹੈ, ਪਰ ਫੈਨਸ ਇਹ ਅੰਦਾਜ਼ਾ ਲਗਾ ਰਹੇ ਨੇ ਕਿ ਦਿਲਜੀਤ ਫਿਲਮ ਲਈ ਕੋਈ ਗੀਤ ਗਾਉਣਗੇ। ਨਾਲ ਹੀ ਦੱਸ ਦਈਏ, ਫਿਲਮ ਵਸਨ ਬਾਲਾ ਦੁਆਰਾ ਨਿਰਦੇਸ਼ਿਤ ਹੈ। ਜਿਗਰਾ ਵਿੱਚ ਵੇਦਾਂਗ ਰੈਨਾ ਵੀ ਨੇ ਅਤੇ ਇਹ ਫਿਲਮ ਜਿਹੜੀ ਹੈ ਗਿਆਰਾਂ ਅਕਤੂਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਵਾਲੀ ਹੈ। ਨਾਲ ਹੀ ਦੱਸ ਦਈਏ, ਜੇ ਆਪਾਂ ਪੋਸਟਰ ਦੀ ਗੱਲ ਕਰੀਏ ਤਾਂ ਪੋਸਟਰ ਸ਼ੇਅਰ ਕਰਦਿਆਂ ਹੀ ਜ਼ਿਆਦਾ ਕਾਫੀ ਜ਼ਿਆਦਾ ਜਿਹੜਾ ਹੈ ਵਾਇਰਲ ਹੋ ਗਿਆ ਸੀ ਤੇ ਲੋਕ ਜਿਹੜੇ ਨੇ ਐਕਸਾਈਟਮੈਂਟ ਲੋਕ ਦੀ ਜਿਹੜੀ ਹੈ ਉਹ ਦਿਲਜੀਤ ਨੂੰ ਲੈ ਕੇ ਦੇਖੀ ਜਾ ਸਕਦੀ ਹੈ। ਦਿਲਜੀਤ ਅਕਸਰ ਹੀ Bollywood ਵਿੱਚ ਆਪਣਾ ਝੰਡਾ ਜਿਹੜਾ ਨੇ ਉਹ ਗੱਡ ਚੁੱਕੇ ਨੇ ਤੇ ਲੋਕ ਜਿਹੜੇ ਨੇ ਉਹਨਾਂ ਨੂੰ Bollywood ਵਿੱਚ ਵੀ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ। ਤੇ ਇਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਦਿਲਜੀਤ ਨੂੰ Bollywood 'ਚ ਦੇਖਿਆ ਜਾਵੇਗਾ ਤੇ ਲੋਕ ਜਿਹੜਾ ਹੈ ਕਮੈਂਟ ਰਾਹੀਂ ਆਪਣਾ ਪਿਆਰ ਜਿਹੜਾ ਦਿਲਜੀਤ ਵੱਲ ਦਰਸਾ ਰਹੇ ਨੇ। ਫਿਲਮ ਜਿਗਰੇ ਦੀ ਕਹਾਣੀ ਦੀ ਗੱਲ ਕਰੀਏ ਤਾਂ ਫਿਲਮ 'ਚ ਭੈਣ ਭਰਾ ਦੇ ਰਿਸ਼ਤੇ ਨੂੰ ਦਿਖਾਇਆ ਗਿਆ ਹੈ। ਦੱਸ ਦਈਏ, ਆਲੀਆ ਭੱਟ ਇਹ ਮੁੱਖ ਭੂਮਿਕਾ 'ਚ ਨਜ਼ਰ ਆਏਗੀ ਤੇ ਨਾਲ ਹੀ ਜੋ ਆਪਣੇ ਭਰਾ ਨੂੰ ਜੇਲ੍ਹ ਤੋਂ ਬਾਹਰ ਕੱਢਣ ਲਈ ਕਈ ਰਸਤੇ ਜਿਹੜੇ ਅਪਣਾਉਂਦੀ ਹੈ। ਦੱਸ ਦਈਏ, ਇਸ ਨੂੰ ਕਰਨ ਜੌਹਰ, ਅਪੂਰਵਾ ਮਹਿਤਾ, ਖੁਦ ਆਲੀਆ ਭੱਟ ਤੇ ਸ਼ਹੀਨ ਭੱਟ ਦੇ ਨਾਲ ਸੋਮੇਨ ਮਿਸ਼ਰਾ ਨੇ ਪ੍ਰੋਡਿਊਸ ਕੀਤਾ ਹੈ। ਤੇ ਨਾਲ ਹੀ ਜੇ ਆਪਾਂ ਦੋਸਾਂਝਾਂ ਵਾਲੇ ਦੀ ਗੱਲ ਕਰੀਏ ਤਾਂ ਦਿਲਜੀਤ ਨੇ ਵੀਹ ਸੌ ਸੋਲਾਂ ਦੀ ਉੜਤਾ Punjab ਵਿੱਚ ਆਪਣੀ ਹਿੰਦੀ ਸਿਨੇਮਾ ਦੀ ਸ਼ੁਰੂਆਤ ਕੀਤੀ ਸੀ, ਜਿੱਥੇ ਉਹ ਕਰੀਨਾ ਕਪੂਰ ਖਾਨ ਦੇ ਨਾਲ ਜੋੜੀਦਾਰ ਰਹੇ। ਨਾਲ ਹੀ ਅਭਿਸ਼ੇਕ ਚੌਬੇ ਦੁਆਰਾ ਨਿਰਦੇਸ਼ਿਤ ਇਸ ਫਿਲਮ 'ਚ ਸ਼ਾਹਿਦ ਕਪੂਰ ਵੀ ਮੁੱਖ ਭੂਮਿਕਾ 'ਚ ਨਜ਼ਰ ਆਏ। ਆਲੀਆ ਭੱਟ ਦੀ ਆਖਰੀ ਵੱਡੀ ਸਕਰੀਨ ਤੇ ਰਣਵੀਰ ਸਿੰਘ ਦੇ ਨਾਲ ਜੌਹਰ ਦੀ ਨਿਰਦੇਸ਼ਿਤ ਰੌਕੀ ਔਰ ਰਾਣੀ ਕੀ ਪ੍ਰੇਮ ਕਹਾਣੀ ਆਈ ਸੀ। ਉਸ ਦੀ ਹਾਲੀਵੁੱਡ ਦੀ ਫਿਲਮ ਹਾਰਟ ਆਫ ਸਟੋਨ ਸੀ, ਜੋ ਪਿਛਲੇ ਸਾਲ ਰਿਲੀਜ਼ ਹੋਈ ਸੀ। ਨਾਲ ਹੀ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਲੋਕ ਦਿਲਜੀਤ ਦੇ Bollywood 'ਚ ਆਉਣ ਨੂੰ ਲੈ ਕੇ ਐਕਸਾਈਟਿਡ ਨਜ਼ਰ ਆ ਰਹੇ ਨੇ ਤੇ ਦਿਲਜੀਤ ਦੀ ਇਹ ਜਾਣਕਾਰੀ ਜਿਹੜੀ ਹੈ ਖੁਦ ਆਲੀਆ ਭੱਟ ਨੇ ਆਪਣੇ ਇੰਸਟਾ ਤੇ ਪੋਸਟ ਸ਼ੇਅਰ ਕਰ ਦਿੱਤੀ ਹੈ ਤੇ ਲੋਕ ਜਿਹੜੇ ਨੇ ਫਿਲਮ ਤੇ ਹੁਣ ਦਿਲਜੀਤ ਨੂੰ ਲੈ ਕੇ ਵੀ ਜਿਹੜਾ ਹੈ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਨੇ।